ਬਾਲੀਵੁੱਡ 'ਚ ਆਪਣੀਆਂ ਦਮਦਾਰ ਪਰਫਾਰਮੈਂਸਸ ਨਾਲ ਵਾਹਵਾਹੀ ਲੁੱਟ ਰਹੀ Deepika ਪਾਦੂਕੋਨ ਨੇ Virat ਕੋਹਲੀ ਦਾ ਆਪਣੇ ਪਰਿਵਾਰ 'ਚ ਸਵਾਗਤ ਕੀਤਾ ਹੈ। ਦਰਅਸਲ Virat ਕੋਹਲੀ ਹੁਣ ਟੀਸੋ ਬ੍ਰਾਂਡ ਦੇ ਨਾਲ ਜੁੜ ਗਏ ਨੇ। ਘੜੀਆਂ ਦੇ ਇਸ ਮਸ਼ਹੂਰ ਬ੍ਰਾਂਡ ਨੇ Virat ਨੂੰ ਆਪਣੇ ਨਾਲ ਬਤੌਰ ਬ੍ਰਾਂਡ ਅੰਬੈਸਡਰ ਜੋੜ ਲਿਆ ਹੈ। ਇਸ ਬ੍ਰਾਂਡ ਨਾਲ Deepika ਪਾਦੂਕੋਨ ਪਹਿਲਾਂ ਤੋਂ ਹੀ ਜੁੜੀ ਹੋਈ ਹੈ। ਇਸ ਬ੍ਰਾਂਡ ਨਾਲ ਜੁੜਨ ਤੇ Virat ਕੋਹਲੀ ਨੇ ਟਵੀਟ ਕਰਕੇ ਖੁਸ਼ੀ ਜ਼ਾਹਰ ਕੀਤੀ। Virat ਦੇ ਟਵੀਟ ਤੇ Deepika ਨੇ ਵੀ ਟਵੀਟ ਕੀਤਾ ਅਤੇ ਉਸਨੇ Virat ਦਾ ਟੀਸੋ ਪਰਿਵਾਰ 'ਚ ਸਵਾਗਤ ਕੀਤਾ। ਖਾਸ ਗੱਲ ਇਹ ਹੈ ਕਿ ਇਹ ਦੋਨੇ ਹੀ ਆਪੋ ਆਪਣੇ ਖੇਤਰ 'ਚ ਸਫਲਤਾ ਦੀਆਂ ਬੁਲੰਦੀਆਂ ਹਾਸਲ ਕਰ ਰਹੇ ਨੇ। ਅਜਿਹੇ 'ਚ ਦੋਨਾਂ ਦਾ ਇੱਕ ਦੂਜੇ ਲਈ ਇੱਜ਼ਤ ਦਾ ਪ੍ਰਗਟਾਵਾ ਕਰਨਾ ਦੋਨਾਂ ਦੀ ਚੰਗੀ ਸੋਚ ਵੀ ਦਰਸਾਉਂਦਾ ਹੈ। ਇਹ ਦੋਨੇ ਹੀ ਦੇਸ਼ ਦੀ ਯੁਵਾ ਸ਼ਕਤੀ ਦੇ ਆਦਰਸ਼ ਨੇ ਅਤੇ ਦੋਨਾਂ ਨੂੰ ਘੜੀਆਂ ਦੇ ਇਸ ਬ੍ਰਾਂਡ ਨੇ ਆਪਣੇ ਨਾਲ ਜੋੜ ਕੇ ਯੁਵਾ ਵਰਗ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਹੈ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP Sanjha।